ਛੋਟਾ ਵੀਰ ਸੁੱਖਾ ਸੁਖਜੀਤ ਸਿੰਘ ਮੇਰਾ ਬਹੁਤ ਦੋਸਤ ਸੀ, ਭਰਾ ਹਰ ਵੇਲੇ ਸਾਡੇ ਦਿਲਾਂ 'ਚ ਵਸਦਾ ਹੈ। ਸਰਪੰਚਣੀ ਮੈਡਮ ਸੁਰਜੀਤ ਕੌਰ,
ਤੇ ਹੋਰ ਪਾਸੇ ਬਹਿ ਜਾਓ, ਕੁਰਸੀ ਤੇ ਗਰਮੀ।
ਸਭ ਤੋਂ ਵੇਖੋ, ਅੱਜ ਅਸੀਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਇਹ ਹੁਣ ਤੁਸੀਂ ਚੋਣ ਕਰਨਾ। ਇੱਕ ਪਾਸੇ ਤੁਹਾਡੇ ਕੋਲ ਸਰਦਾਰ ਸੁਖਪਾਲ ਸਿੰਘ, ਮਹਾਨ ਲੀਡਰ ਜਿਹੜੇ ਪੰਜਾਬ ਦੇ ਨਹੀਂ, ਇੰਡੀਆ ਦੇ ਲੀਡਰ ਹੈ। ਜੇ ਆਪਾਂ ਵਰਲਡ ਦੀ ਗੱਲ ਕਰੀਏ, ਕਿਤੇ ਵੀ ਜਾਣ, ਹਰ ਜਗ੍ਹਾ ਸੁਖਪਾਲ ਸਿੰਘ, ਸੁਖਪਾਲ ਸਿੰਘ।
ਅੱਛਾ।
ਦੇਖੋ, ਇਹ ਇਹ ਜਿਹੜਾ ਖਾਨਦਾਨ ਹੈ, ਇਹ ਮੁੱਢ ਤੋਂ ਕੁਰਬਾਨੀਆਂ ਵਾਲਾ ਹੈ। ਸਰਦਾਰ ਸੁਖਜਿੰਦਰ ਸਿੰਘ ਨੇ ਨੌਂ ਸਾਲ ਸਿੱਖ ਕੌਮ ਵਾਸਤੇ ਜੇਲ੍ਹ ਕੱਟੀ, ਕਾਲੇ ਪਾਣੀ। ਅੱਜ ਕੱਲ੍ਹ ਦੇ ਕੋਈ ਦੋ ਦਿਨ ਨਹੀਂ ਕੱਟਦਾ। ਵੇਖੋ, ਅਸੀਂ ਵੀ ਉਹਨਾਂ ਦੇ ਝੰਡੇ ਹੀ ਸਾਰੇ ਉਹਨਾਂ ਦੇ, ਉਦਾਂ ਹੀ ਸਾਡੇ 'ਚ ਵੀ ਜੋਸ਼ ਹੈ, ਉਦਾਂ ਹੀ ਸਾਡੀ ਸਰਦਾਰ ਸੁਖਪਾਲ ਸਿੰਘ ਉਹਨਾਂ ਦੇ ਸੁਪੁੱਤਰ। ਦੇਖੋ, ਆ ਜਿਹੜਾ ਰਾਜ ਗਿਆ ਚਾਰ ਸਾਲ, ਪੰਜਾਬ 'ਚ ਇੱਕੋ ਹੀ ਲੀਡਰ ਹੈ ਜਿਹਤੇ ਪੰਜ ਪਰਚੇ ਦਰਜ ਹੋਏ ਨੇ। ਹੋਰ ਕੋਈ ਲੀਡਰ ਨਹੀਂ ਹੈਗਾ, ਨਾ ਕੋਈ ਬੋਲਦਾ ਹੈਗਾ, ਨਾ ਕਿਸੇ ਦੀ ਬੋਲਣ ਦੀ ਹਿੰਮਤ ਹੈ। ਦਮ ਰੱਖਦੇ ਆਪਾਂ ਭਾਗਾਂ ਵਾਲੇ ਕਿ ਸਾਨੂੰ ਮਹਾਨ ਲੀਡਰ ਮਿਲਿਆ ਹੈਗਾ। ਹੁਣ ਅੱਜ ਜਿਹੜੀ ਲੜਾਈ ਹੈ ਸਾਡੀ, ਇੱਕ ਪਾਸੇ ਸੱਚ ਦੀ ਲੜਾਈ, ਇੱਕ ਪਾਸੇ ਗੁੰਡਾਗਰਦੀ ਜੇ, ਇੱਕ ਪਾਸੇ ਝੂਠੇ ਪਰਚੇ ਜੇ। ਇਹ ਹੁਣ ਤੁਸੀਂ ਚੋਣ ਕਰਨੀ ਹੈ। ਦੇਖੋ ਜੀ, ਭਾਈ ਸਾਹਿਬ ਸਰਦਾਰ ਸੁਖਪਾਲ ਸਿੰਘ ਕਿਸਾਨਾਂ ਦੀ ਲੜਾਈ ਲੜ ਰਹੇ, ਮਜ਼ਦੂਰਾਂ ਦੀ ਲੜਾਈ ਲੜ ਰਹੇ ਨੇ। ਪੰਜਾਬ ਵਿੱਚ ਕਿਤੇ ਵੀ ਧੱਕਾ ਹੋ ਜੇ, ਸਿਰਫ ਸੁਖਪਾਲ ਸਿੰਘ ਖਹਿਰਾ ਹੀ ਪਹੁੰਚਦਾ। ਵੇਖੋ, ਇਹ ਇਹੋ ਜਿਹੀਆਂ ਚੀਜ਼ਾਂ ਨੇ। ਅਸੀਂ ਤਾਂ ਬਹੁਤ ਹੀ ਭਾਗਾਂ ਵਾਲੇ ਹਾਂ, ਸਾਨੂੰ ਇੰਨਾ ਵਧੀਆ ਲੀਡਰ ਇਲਾਕੇ 'ਚ ਮਿਲਿਆ ਸਾਡੇ। ਵੇਖੋ, ਇੱਕ ਪਾਸੇ ਆਮ ਪਾਰਟੀ ਚੋਰਾਂ ਦੀ ਪਾਰਟੀ, ਰਾਜ ਰਹਿ ਗਿਆ ਉਹਨਾਂ ਦਾ ਤਿੰਨ ਚਾਰ ਮਹੀਨੇ। ਪਰ ਜੇ ਤੇ ਤੁਸੀਂ ਗੁਰੂ ਘਰ ਨੂੰ ਮੰਨਦੇ ਹੋ ਸਾਰੇ ਜਣੇ, ਜੇ ਵਾਕਿਆ ਹੀ ਸੱਚ ਨਾਲ ਖਲੋਣਾ ਹੈ, ਇਹਨਾਂ ਦੀਆਂ ਜੜ੍ਹਾਂ ਪੁੱਟਦੇ ਆ ਦੋਨੇ ਇਲੈਕਸ਼ਨ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ। ਜਿਹੜੇ ਵੇਖੋ, ਸਾਡੀ ਮੈਡਮ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੀ ਏ ਤੇ ਇਹਦੇ ਪ੍ਰੋਫੈਸਰ ਸਾਹਿਬ ਦੇ ਪਰਚਾ ਝੂਠਾ ਦਰਜ ਕਰ। ਕੀ ਇਹ ਕੀ ਕਿੱਥੇ ਦਾ ਇਦਾਂ ਦੀ ਰਾਜਨੀਤੀ ਹੈ? ਜੇ ਤੁਸੀਂ ਵਾਕਿਆ ਹੀ ਕਹਿੰਦੇ ਸੀ ਵਿਕਾਸ ਤੇ ਇਲੈਕਸ਼ਨ ਲੜਨੀ ਏ, ਫਿਰ ਕਿਉਂ ਪਰਚਾ ਕੀਤਾ? ਵਿਕਾਸ ਕਿੱਦਾਂ ਦੇ ਕਰਦੇ ਜੇ? ਸਾਡੇ ਬੇਗੋਵਾਲ ਦੇ ਵਾਈਸ ਪ੍ਰੈਜ਼ੀਡੈਂਟ ਪੰਚਾਇਤ ਦੀ ਜਗ੍ਹਾ ਤੇ ਬਾਹਰੋਂ ਬਾਰੀ ਝੋਨਾ ਲਾਉਂਦੇ ਨੇ, ਬਾਹਰੋਂ ਬਾਰੀ ਵੇਚਦੇ ਨੇ, ਵਿਕਾਸ ਕਰੀ ਜਾਂਦੇ ਨੇ, ਕਿ ਖਾਤੇ 'ਚ ਕੋਈ ਪੈਸਾ ਨਹੀਂ ਪਾਉਂਦੇ।
ਚੋਰ ਹੈਗਾ ਉਹ।
ਬੇਗੋਵਾਲ ਦੇ ਇਲਾਕੇ 'ਚ ਆਉਣ ਵਾਲੇ ਸਮੇਂ 'ਚ ਇੱਕ ਕਰੋੜ ਰੁਪਈਆ ਇਕੱਲੇ ਇੱਕੋ ਹੀ ਬੰਦੇ ਨੇ ਖਾਧਾ, ਉਹਦੀ ਹੱਡੀਆਂ 'ਚੋਂ ਕੱਢਣਾ ਹੀ।
ਬਖਸ਼ਣਾ ਨਹੀਂ ਹੈਗਾ। ਵੇਖੋ, ਅੱਗੇ ਹੀ ਰਾਜਨੀਤੀ ਕੀਤੀ ਸਾਰੀ, ਬਿਲਕੁਲ ਕਦੀ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਾਇਆ। ਜੋ ਅੱਜ ਧੱਕਾ ਹੋ ਰਿਹਾ, ਧੱਕੇ ਦਾ ਜਵਾਬ ਤੇ ਆਪਾਂ ਨੂੰ ਆਪਾਂ ਨੂੰ ਇੱਕ ਵਾਰੀ ਉਹਨਾਂ ਦਾ ਦੇਣਾ ਹੀ ਪੈਣਾ ਹੈਗਾ। ਤੇ ਇਸ ਕਰਕੇ ਦੇਖੋ, ਹੁਣ ਤੁਸੀਂ ਸਾਰੇ ਜਣੇ ਬੈਠੇ ਹੋ, ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਹੋ, ਉਹ ਸਾਨੂੰ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ? ਤੇ ਜੇ ਸੇਵਾ ਕਰਦੇ ਆ ਤੇ ਚੋਰੀ ਦਾ ਪਰਚਾ ਦਰਜ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਇੱਕ ਹਲਕਾ ਇੰਚਾਰਜ ਆਪਣੇ ਨੂੰ ਘੁਮਾਉਂਦਾ, ਉਹ ਸਾਡੇ ਲਾਇਨ ਕਲੱਬ ਦੇ ਮੈਂਬਰਾਂ ਨੂੰ ਫੋਨ ਕਰਕੇ ਜੇ ਤੁਸੀਂ ਸੇਵਾ ਨਾ ਕਰੋ ਕਹਿੰਦਾ, ਤੁਸੀਂ ਸਮਾਨ ਨਾ ਵੰਡੋ। ਉਹ ਇਦਾਂ ਦੇ ਲੀਡਰ ਚਾਹੀਦੇ ਨੇ ਆਪਣੇ ਨਾਲ ਸਮਾਨ ਵੰਡਣਾ ਲੋੜਵੰਦ ਪਰਿਵਾਰਾਂ ਨੂੰ ਰੋਕਦਾ ਹੈਗਾ। ਜੇ ਆਪਣਾ ਵੇਖੋ, ਮੇਰੀ ਗੱਲ ਸੁਣ, ਤੁਸੀਂ ਕਿਸੇ ਲੋੜਵੰਦ ਭਰਾ ਨਾਲ, ਕਿਸੇ ਭੈਣ ਨਾਲ, ਵੇਖੋ ਹੁਣ ਹੜ੍ਹ ਪੀੜਤ ਕੀ ਹਾਲ ਸੀ ਉੱਥੇ, ਕਿਸੇ ਨਾਲ ਜੇ ਆਪਾਂ ਖਲੋਤੇ ਆ ਤਾਂ ਮਾੜਾ ਕੀਤਾ, ਉਹਨਾਂ ਦੀ ਸੋਚ ਇੰਨੀ ਘਟੀਆ ਹੈ। ਤੇ ਤੁਹਾਨੂੰ ਪਤਾ ਹੀ ਹੈ ਬਾਕੀ ਤੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਸਾਡਾ ਚੋਣ ਨਿਸ਼ਾਨ ਪੰਜਾ ਹੈ ਤੇ ਦਿਲਬਾਗ ਦਾ ਵੀ ਆਪਾਂ ਅਕਬਰਪੁਰ ਪੰਜਾ ਹੈ। ਖਾਸ ਕਰਕੇ ਮੈਂ ਅਕਬਰਪੁਰ ਦੇ ਸਾਰੇ ਹੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਪਿੰਡ ਦਾ ਹੀਰਾ ਵੇਖੋ, ਜਦੋਂ ਪਿੰਡ ਦਾ ਬੰਦਾ ਖਲੋਤਾ ਹੋਵੇ ਸਾਰਾ ਪਿੰਡ ਇਕਜੁੱਟਤਾ ਹੁੰਦਾ। ਇਸ ਕਰਕੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜੇ ਕੋਈ ਭਾਈ ਸਾਹਿਬ ਆਪਣਾ ਨਾਰਾਜ਼ ਹੈ, ਉਹਦੇ ਕੋਲ ਜਾ ਕੇ ਤਰਲਾ ਮਾਰ ਕੇ ਪਿੰਡ ਦਾ ਸਵਾਲ। ਮੇਰੇ ਸ਼ਾਇਦ ਹੋ ਸਕਦਾ ਸਰਦਾਰ ਗਿਆਨ ਸਿੰਘ ਤੋਂ ਬਾਅਦ ਪਹਿਲਾਂ ਹੀ ਆਪਣਾ ਇੱਥੋਂ ਕਿ ਸੰਮਤੀ ਇਲੈਕਸ਼ਨ ਲੜ ਰਿਹਾ ਹੋਣਾ, ਮੇਰੇ ਮੁਤਾਬਕ ਤਾਂ ਇਸ ਤਰ੍ਹਾਂ ਹੀ। ਇਸ ਕਰਕੇ ਤੁਸੀਂ ਸਾਰੇ ਜਰਾ ਹਿੰਮਤ ਮਾਰ ਕੇ ਹਰ ਬੰਦੇ ਨੂੰ ਮਨਾ ਕੇ ਆਪਾਂ ਪੰਜੇ ਨੂੰ ਵੋਟਾਂ ਪਾਉਣੀਆਂ ਨੇ, ਬਲਾਕ ਸੰਮਤੀ ਦੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ। ਹੁਣ ਬਾਕੀ ਵੇਖੋ, ਚੋਰਾਂ ਦਾ ਤੇ ਜ਼ਿਆਦਾ ਨਾਂ ਲੈਣਾ ਵੀ ਨਹੀਂ ਜੀ ਕਰਦਾ। ਵੇਖੋ, ਅੱਗੇ ਆਪਾਂ ਰਜਿਸਟਰੀਆਂ ਕਰਾਉਣ ਜਾਂਦੇ ਸੀ ਤੇ ਪੰਜ ਸੱਤ ਹਜ਼ਾਰ ਦਾ ਖਰਚਾ ਚਲੋ ਉਦੋਂ ਵੀ ਆਉਂਦਾ ਸੀ। ਹੁਣ ਅੱਜ ਹਾਲਾਤ ਕੀ ਨੇ, ਜੇ ਤੁਸੀਂ ਪੰਜ ਲੱਖ ਦੀ ਵੀ ਰਜਿਸਟਰੀ ਕਰਾਈ ਤਾਂ ਵੀ ਪੰਜਾਹ ਹਜ਼ਾਰ ਰੁਪਇਆ ਖਰਚਾ ਲੱਗਦਾ, ਦਸ ਪਰਸੈਂਟ ਤੇ ਕੱਲਾ ਉੱਥੇ ਦਾ ਹੀ ਖਰਚਾ ਹੋ ਗਿਆ। ਇਸ ਤਰ੍ਹਾਂ ਹੀ ਵੇਖੋ, ਅਸੀਂ ਤੇ ਅੱਜ ਵੀ ਸੋਚ ਰੱਖਦੇ ਹਾਂ ਵੀ ਕਿਸੇ ਦਾ ਮਾੜਾ ਨਾ ਕੀਤਾ ਜਾਵੇ, ਪਰ ਜੋ ਸਾਡੇ ਵਰਕਰਾਂ ਨਾਲ ਧੱਕਾ ਕੀਤਾ ਮਨ ਨੂੰ ਦੁੱਖ ਹੁੰਦਾ ਹੈ। ਸਾਡਾ ਇੱਕ ਨਵਾਂ ਨਵਾਂ ਬਿਜ਼ਨਸਮੈਨ ਲੀਡਰ ਬਣਿਆ ਬੇਬਾ, ਰੋਜ਼ ਭੰਗੜਾ ਹੀ ਪਾਉਂਦਾ ਰਹਿੰਦਾ।
ਇਹ ਜਗ੍ਹਾ ਉਹਦੀਆਂ ਸਾਰੀਆਂ ਹੀ ਪੰਚਾਇਤ ਦੀਆਂ ਨੇ।
ਤੇਰਾ ਨੰਬਰ
ਆਉਣ ਵਾਲੇ ਸਮੇਂ 'ਚ ਜੋ ਪੰਡੋਰੀਆਂ ਕੋ ਹਾਲਾਤ ਹੋਏ ਨੇ, ਜਿਹਨੇ ਪੰਚਾਇਤ ਦੀ ਜਗ੍ਹਾ ਵੱਲੀ ਸੀ ਜਾਂ ਨਕਸ਼ੇ ਨਹੀਂ ਪਾਸ ਕਰਾਏ, ਇਦਾਂ ਹੀ ਹਾਲ ਹੋਣਾ, ਇਦਾਂ ਹੀ ਇਹਦਾ ਜਵਾਬ ਮਿਲਣਾ ਹੈ।
ਅਕਬਰ।
ਪਤਾ ਲੱਗਣਾ ਵੀ ਕਿਸੇ ਕਿਸੇ ਨਾਲ ਕਿੱਦਾਂ ਧੱਕਾ ਕਰੀਦਾ। ਭੈਣੋ, ਤੁਹਾਨੂੰ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਘਰ ਘਰ ਤੁਸੀਂ ਆਪ ਜਾ ਕੇ ਸੱਚ ਦੀ ਲੜਾਈ ਲੜੋ, ਸੱਚ ਵਾਸਤੇ ਵੋਟਾਂ ਪਾਓ। ਦੇਖੋ, ਬਹੁਤ ਜੇ ਆਪਾਂ ਸੱਚ ਸਾਡਾ ਜਿੱਤਦਾ ਨਹੀਂ ਨਾ, ਫਿਰ ਸਮੇਂ 'ਚ ਆਪਣੀ ਜਿਹੜੀ ਮਾਨਤਾ ਸਿੱਖ ਕੌਮ ਦੀ ਘੱਟ। ਵੇਖੋ,
ਆਪਣਾ WhatsApp ਖੋਲ੍ਹ।
ਪਹਿਲਾ ਮੁੱਖ ਮੰਤਰੀ ਹੋਣਾ ਸਾਡੇ ਪੰਜਾਬ ਦਾ, ਤਲਵੰਡੀ ਸਾਬੋ ਸਾਡਾ ਤਖਤ ਤੇ ਵਿਸਾਖੀ ਤੇ ਸ਼ਰਾਬ ਪੀ ਕੇ ਮੱਥਾ ਟੇਕਣ ਗਿਆ।
ਖੋਲ ਮੇਰਾ। ਇੱਥੇ ਮੇਰਾ ਨੰਬਰ ਦੇਖੋ।
ਮੁੱਖ ਮੰਤਰੀ ਭਗਵੰਤ ਮਾਨ ਸ਼ਰਾਬ ਪੀਤੀ ਸੀ ਉੱਥੇ, ਸ਼ਰਾਬ ਪੀ ਕੇ ਗਿਆ। ਉਹ ਤੁਸੀਂ ਇਸ ਚੀਜ਼ ਦਾ ਜਵਾਬ ਨਾ ਦਿਓਗੇ ਤੇ ਫਿਰ ਅੱਗੇ ਹੋਰ ਅੱਜ ਹੋ ਗਿਆ, ਹੋਰ ਵੀ ਜਾਣ। ਇਸ ਕਰਕੇ ਸਾਰੇ ਇਕੱਠੇ ਹੋ ਕੇ ਸੱਚ ਵਾਸਤੇ ਆਪਾਂ ਸਾਰਿਆਂ ਨੇ ਕਾਂਗਰਸ ਨੂੰ ਵੋਟ ਪਾਣੀ ਹੈ ਤੇ ਪੰਜੇ ਤੇ ਮੋਹਰ ਲਾਣੀ ਹੈ।
ਚੱਕ ਲਿਓ।
ਆਪਾਂ ਸਾਰੀਆਂ ਦੀ ਸਾਰੀਆਂ ਸੀਟਾਂ ਜਿੱਤਣੀਆਂ ਨੇ ਤੇ ਪੰਜਾਬ ਵਿੱਚ ਖਹਿਰਾ ਸਾਹਿਬ ਦਾ ਨਾਮ ਪਹਿਲੇ ਨੰਬਰ ਤੇ ਲਿਆਣਾ ਹੈ। ਜੇ ਤੁਸੀਂ ਸਾਰੇ ਇਦਾਂ ਸਾਥ ਦਿੱਤਾ, ਉਹ ਸਮਾਂ ਦੂਰ ਨਹੀਂ। ਪਹਿਲੀ ਵਾਰੀ ਤੁਹਾਡੇ ਹਲਕੇ ਦਾ ਪਰਮਾਤਮਾ ਜੇ ਗੁਰੂ ਨੇ ਕਿਰਪਾ ਕੀਤੀ, ਦਸਾਂ ਗੁਰੂਆਂ ਨੇ ਕਿਰਪਾ ਕੀਤੀ, ਸਾਡਾ ਲੀਡਰ ਇੱਕ ਦਿਨ ਜ਼ਰੂਰ ਸੀਐਮ ਪੰਜਾਬ ਬਣੇਗਾ। ਉਮੀਦ ਹੈ ਵੀ ਤੁਹਾਡੇ ਸਾਥ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।